ਉਹ ਕਿੱਥੋਂ ਆਏ ਹੋ ਤੁਸੀਂ? ਹੈਲੋ, ਕਿਹੜੀ ਜਗ੍ਹਾ ਤੋਂ ਆਏ ਪਹਿਲਾਂ ਤੁਸੀਂ ਐਂ ਦੱਸੋ। ਆਜੋ ਮਿਲੋ।
ਬਣਾ ਲਾ ਤਾਂ ਵੀਡੀਓ, ਕੋਈ ਗੱਲ ਨਹੀਂ।
ਹੈਂ?
ਬਣਾ ਲਓ ਵੀਡੀਓ, ਕੋਈ ਗੱਲ ਨਹੀਂ।
ਨਾ ਨਾ, ਰੱਖਣੀ ਪੈਂਦੀ ਹੈ ਇੱਥੇ।
ਕੋਈ ਗੱਲ ਨਹੀਂ ਬਈ, ਆਹ ਦੀ ਬਣਾਓ ਬਈ, ਸਰਪੰਚਾਂ ਦੇ ਤੁਹਾਡੇ।
ਇਹ ਨਾ ਬਣਾਓ, ਪਹਿਲਾਂ ਤੁਸੀਂ ਦੱਸੋ ਕਿੱਥੋਂ ਆਏ ਹੋ?
ਪਟਿਆਲੇ।
ਪਟਿਆਲੇ ਤੋਂ ਬਈ।
ਪਟਿਆਲੇ ਤੋਂ। ਕਿਹੜਾ ਤੁਹਾਡਾ ਆਸ਼ਰਮ ਆ?
ਧੰਨਾ ਭਗਤ ਬਿਰਧ ਆਸ਼ਰਮ।
ਪਹਿਲਾਂ ਆਪਣੇ ਸਰਪੰਚ ਨੂੰ ਬਈ ਸਾਰਾ ਐਡਰੈਸ ਦੇ ਆ।
ਤੁਸੀਂ ਆਪਦਾ I
ਨਹੀਂ ਨਹੀਂ, ਤੁਸੀਂ ਆਧਾਰ ਕਾਰਡ ਆਪਦੇ ਕੱਢੋ ਸਾਰੇ।
ਦਿਖਾਓ ਇਹ।
ਆਧਾਰ ਕਾਰਡ ਆਪਦੇ ਆਪਦੇ ਦਿਖਾਓ।
ਦਿਖਾਓ ਕਿਹਦੇ ਕੋਲ ਆਧਾਰ ਕਾਰਡ?
ਨੂੰ ਬਈ ਸਾਰਾ
ਨਾ, ਸਰਪੰਚ।
ਤੁਸੀਂ ਆਧਾਰ ਕਾਰਡ ਕੱਢੋ ਆਪਦਾ ਕੱਲੇ
ਸਰਪੰਚ ਵੀ ਅਸੀਂ ਆ। ਪਹਿਲਾਂ ਆਧਾਰ ਕਾਰਡ ਦਿਓ।
ਹਾਂ, ਤੁਸੀਂ ਦੇਖੋ ਵੀ ਇਹ ਟੈਂਪੂ ਵਾਲੇ ਕਹਿੰਦੇ ਅਸੀਂ ਪਟਿਆਲੇ ਤੋਂ ਆਏ ਆ। ਪਟਿਆਲਾ ਇੱਥੋਂ ਬਾਈ 125 ਕਿਲੋਮੀਟਰ ਪੈਂਦਾ, 125 ਕਿਲੋਮੀਟਰ ਪਟਿਆਲਾ ਪੈਂਦਾ ਉੱਥੇ।
ਇੱਥੇ ਆ ਜਾਂਦੇ ਮੂੰਹ ਚੱਕ ਕੇ।
ਤੁਸੀਂ ਹਰ ਇੱਕ ਗੇਰੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਭਾਈ ਤੁਸੀਂ ਏਕਣ ਨਾ ਆਇਆ ਕਰੋ ਪਿੰਡਾਂ ਦੇ ਵਿੱਚ।
ਆਧਾਰ ਕਾਰਡ ਦਿਖਾਓ।
ਕਿਹਦੇ ਨਾਂ ਤੇ ਇਕੱਠੇ ਕਰਦੇ ਹੋ ਪੈਸੇ ਤੁਸੀਂ, ਮੈਨੂੰ ਇਹ ਦੱਸੋ ਪਹਿਲਾਂ। ਹੈਂ?
ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀ।
ਨਹੀਂ ਨਹੀਂ, ਤੁਸੀਂ ਦੱਸਿਆ ਨਹੀਂ, ਤੁਸੀਂ ਕਿਸੇ ਨਾਲ ਗੱਲ ਕਰਾਈ ਤੇ ਉਹ ਫੇਕ ਸੀਗੀ।
ਇੱਕ ਬੰਦੇ ਪਤਾ ਨਹੀਂ ਯਾਰ ਕਿੱਥੋਂ ਚੁੱਕ ਕੇ ਆ ਜਾਂਦੇ।
ਤੁਸੀਂ ਪਿੰਡ ਤੁਸੀਂ 6-7 ਫਿਰਦੇ ਹੋ, ਲੋਕਾਂ ਦੇ ਗੇਟ ਖੜਕਾਉਂਦੇ ਹੋ ਧੱਕੇ ਨਾਲ। ਆ ਯਾਰ ਕੋਈ ਆਸ਼ਰਮ ਦੇ ਨਾਂ ਤੇ ਨਾ।
ਤੈਨੂੰ ਐ ਪਤਾ ਪਟਿਆਲੇ ਸਾਡਾ ਭਾਈ
ਆ ਦੇ, ਖੜ ਜਾ ਬਈ ਇੱਕ ਮਿੰਟ। ਆ ਟੈਂਪੂ ਵਾਲੇ ਨੇ ਆਸ਼ਰਮ ਦੇ ਨਾਂ ਤੇ ਲੁੱਟਦੇ ਫਿਰਦੇ ਨੇ। ਤੁਹਾਨੂੰ ਪਤਾ ਵੀ ਐਡੇ ਵੱਡੇ ਹੜ੍ਹ ਆ ਗਏ ਯਾਰ, ਅਸੀਂ ਤਾਂ ਉੱਥੇ ਨੂੰ ਲੈ ਕੇ ਜਾਂਦੇ ਹਾਂ, ਤੁਸੀਂ ਕਿਸੇ ਨਾਲ ਅਸੀਂ ਕੋਈ ਗੱਲ ਨਹੀਂ ਕਰਨੀ। ਅੱਜ ਤੋਂ ਬਾਅਦ ਮੈਨੂੰ ਤੁਸੀਂ ਪਿੰਡ 'ਚ ਨਾ ਮਿਲ ਜਾਓ। ਉਦੋਂ ਵੀ ਆਏ ਤੇ ਤੁਸੀਂ, ਠੀਕ ਆ। ਆ ਤੁਸੀਂ ਦੇਖੋ, ਮੈਂ ਤੁਹਾਨੂੰ ਦਿਖਾਉਣਾ ਸਾਰੀ ਡਿਟੇਲ। ਫਿਰ ਕਹਿੰਦੇ ਨੇ ਪੰਚਾਇਤਾਂ ਤੋਂ ਸਾਈਨ ਕਰਾ ਕੇ ਲਗਾਇਆ, ਸਰਪੰਚਾਂ ਪੰਚਾਂ ਤੋਂ।
ਹਰ ਵਾਰੀ ਬਾਈ ਏਦਾਂ ਹੀ ਕਰਦਾ ਹੁੰਦਾ ਹੈ।
ਐਦਾਂ ਹੀ ਨਹੀਂ ਕਰਦਾ ਉਹ ਬਾਈ, ਐਦਾਂ ਨਹੀਂ ਕਰਦਾ। ਪਿੰਡ 'ਚ ਵਾਰਦਾਤਾਂ ਹੁੰਦੀਆਂ ਨੇ, ਕੱਲ੍ਹ ਨੂੰ ਵਾਰਦਾਤ ਹੋ ਗਈ, ਕੌਣ ਜ਼ਿੰਮੇਵਾਰ ਆ? ਹੈਂ? ਸਰਪੰਚ ਨੂੰ ਦੇਖ, ਤੁਸੀਂ ਆਪਦੇ ਇਲਾਕੇ 'ਚ ਰਹੋ ਉੱਥੇ। ਆ ਤੁਸੀਂ ਦੇਖੋ ਵੀ ਵੀਡੀਓ ਨੂੰ ਬਾਈ ਸ਼ੇਅਰ ਕਰਿਓ ਖਿੱਚ ਕੇ। ਇਹ ਹੁਣ ਮੈਂ ਪਿੰਡ 'ਚੋਂ ਆਪਦੇ ਸਰੌਦ 'ਚੋਂ ਭਜਾ ਤੇ ਮੈਂ bagge saroud ਤੇ ਯਾਰ ਇਹਨਾਂ ਨੇ ਲੁੱਟ ਮਚਾਈ ਵੀ ਆ। ਕੋਈ ਵੀ ਟੈਂਪੂ ਵਾਲਾ ਕਿਸੇ ਵੀ ਪਿੰਡ ਦੇ ਵਿੱਚ ਆਉਂਦਾ, ਮੇਰਾ ਵੀਰ ਬਣ ਕੇ ਕਿਸੇ ਨੂੰ ਉਹ ਕਰਨ ਦੀ ਲੋੜ ਨਹੀਂ ਹੈਗੀ, ਇਹਨਾਂ ਦੀ ਵੀਡੀਓ ਬਣਾ ਕੇ ਪਾਓ। ਇਹਨਾਂ ਨੇ ਇੱਕ ਬਿਜ਼ਨਸ ਬਣਾਇਆ ਹੈ ਲੋਕਾਂ ਨੂੰ ਲੁੱਟਣ ਵਾਸਤੇ। ਮੈਂ ਟੈਂਪੂ ਦਾ ਨੰਬਰ ਵੀ ਦਿੱਤਾ। ਬਾਕੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ ਵੀ ਹੜ੍ਹ ਪੀੜਤਾਂ ਦੇ ਨਾਂ ਤੇ ਇਹ ਲੋਕ ਲੁੱਟਦੇ ਫਿਰਦੇ ਨੇ। ਆਹ ਦੇਖੋ, ਹੁਣ ਟੈਂਪੂ ਲੈ ਕੇ ਭੱਜ ਗਏ। ਮੈਂ ਇਹਨਾਂ ਨੂੰ ਕਹਿ ਤਾਂ ਵਾਰਨਿੰਗ ਦੇਤੀ, ਮੁੜ ਕੇ ਪਿੰਡ 'ਚ ਨਹੀਂ ਦਿਖਣੇ ਚਾਹੀਦੇ। ਮੈਂ bagge saroud, video ਨੂੰ ਸ਼ੇਅਰ ਕਰੋ ਮੇਰਾ ਭਰਾ ਬਣ ਕੇ ਖਿੱਚ ਕੇ।